ਤੁਸੀਂ ਦੇਖਿਆ ਹੋਵੇਗਾ, ਇਤਿਹਾਸ ਗਵਾਹ ਏ, ਚਾਹੇ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤੁਸੀਂ ਦੇਖਿਆ ਹੋਵੇਗਾ ਰੰਗਰੇਟਿਆਂ ਨੇ ਜਿੱਥੇ ਕਿ ਕੁਰਬਾਨੀਆਂ ਦਿੱਤੀਆਂ, ਆਪਣਾ ਪੂਰੇ ਦਾ ਪੂਰਾ ਜਿਹੜਾ ਜੀਵਨ ਅਰਪਿਤ ਕਰਤਾ। ਲਗਭਗ 350, 400 ਸਾਲ ਤੋਂ ਜੇ ਇਤਿਹਾਸ ਫਰੋਲਿਆ ਜਾਵੇ ਤੇ ਰੰਗਰੇਟਿਆਂ ਦਾ, ਮਜ਼ਹਬੀ ਸਿੱਖਾਂ ਦਾ ਜਿਹੜਾ ਕਿ ਇਤਿਹਾਸ ਬਹੁਤ ਹੀ ਲੰਮਾ ਤੇ ਚੌੜਾ ਇਤਿਹਾਸ ਹੈ। ਕੁਰਬਾਨੀਆਂ ਦੀ ਗੱਲ ਕਰੀਏ ਤੇ ਸ਼ਾਇਦ ਹੀ ਕਿਸੇ ਹੋਰ ਕੌਮ ਨੇ ਕੁਰਬਾਨੀਆਂ ਇੰਨੀਆਂ ਦਿੱਤੀਆਂ ਹੋਣਗੀਆਂ ਜਿੰਨੀਆਂ ਇਸ ਕੌਮ ਨੇ ਕੁਰਬਾਨੀਆਂ ਦਿੱਤੀਆਂ ਨੇ। ਔਰ ਅਸਲੀਅਤ ਦੇ ਵਿੱਚ ਮਜ਼ਹਬੀ ਸਿੱਖ ਉਹਨਾਂ ਨੂੰ ਕਿਹਾ ਜਾਂਦਾ ਹੈ ਜਿਹੜੇ ਆਪਣੇ ਮਜ਼ਹਬ ਦੇ ਪੱਕੇ ਨੇ, ਔਰ ਉਹਨਾਂ ਆਪਣੇ ਮਜ਼ਹਬ ਦੇ ਪੱਕੇ ਰਹਿਣ ਤੋਂ ਬਾਅਦ ਵੀ ਉਹਨਾਂ ਨੇ ਬੜਾ ਹੀ ਘਾਲਣਾਂ ਘਾਲੀਆਂ, ਬੜਾ ਕੁਛ ਆਪਣਾ ਜਿਹੜਾ ਕਿ ਦੇਸ਼ ਦੇ ਉੱਤੋਂ ਜਾਨਾਂ ਵਾਰੀਆਂ। ਔਰ ਇਸੇ ਹੀ ਗੱਲ ਨੂੰ ਲੈ ਕੇ ਲਗਭਗ ਦੋ, ਹਾਂ?
ਪਰ ਉਸ ਚੀਜ਼ ਨੂੰ
ਬੜੀ ਟੁੱਟ ਗਈ ਯਾਰ, ਚੱਲਾਂ। ਤੇ ਸਾਥੀਓ, ਲਗਭਗ ਜਿਸ ਅੱਜ ਅਸੀਂ ਮੁੱਦੇ ਤੇ ਗੱਲ ਕਰਨੀ ਹੈ, ਜੋ ਅੱਜ ਅਸੀਂ ਤੁਹਾਡੇ ਅੱਗੇ ਕਿਸੇ ਗੱਲ ਨੂੰ ਲੈ ਕੇ ਅਸੀਂ ਤੁਹਾਡੇ ਦੇ ਰੂਬਰੂ ਹੋ ਰਹੇ ਹਾਂ, ਲਗਭਗ 2027 ਦੇ ਵਿੱਚ ਜਿਹੜੀ ਕਿ ਪੰਜਾਬ ਦੇ ਵਿੱਚ ਜਿਹੜੇ ਕਿ ਮੁੱਖ ਮੰਤਰੀ ਦੇ ਜਿਹੜੇ ਚੁਣਾਵ ਹੋਣੇ ਨੇ, ਔਰ ਸਾਡੇ ਨਾਲ ਜਿਹੜੇ ਅੱਜ ਸ਼ਖਸੀਅਤ ਨੂੰ ਅਸੀਂ ਤੁਹਾਨੂੰ ਮਿਲਾਉਣਾ ਚਾਹੁੰਦੇ ਹਾਂ, ਉਹ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ। ਸਾਡੇ ਨਾਲ ਜਿਹੜੇ ਅੱਜ ਸ਼ਖਸੀਅਤ ਨੂੰ ਅਸੀਂ ਤੁਹਾਨੂੰ ਮਿਲਾਉਣਾ ਚਾਹੁੰਦੇ ਹਾਂ, ਉਹ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ। ਬਹੁਤ ਹੀ ਯੁਵਾ ਉਹ ਸਾਡੇ ਵੀਰ ਨੇ ਔਰ ਹਮੇਸ਼ਾ ਸੋਸ਼ਲ ਮੀਡੀਆ ਦੇ ਉੱਪਰ ਉਹ ਐਕਟਿਵ ਰਹਿੰਦੇ ਨੇ। ਸਮਾਜ ਦੇ ਵਿੱਚ ਅਨੇਕਾਂ ਉਹਨਾਂ ਨੇ ਕਾਰਿਆ ਕੀਤੇ ਹੋਏ ਨੇ, ਗਰੀਬ ਦੀ ਬਾਂਹ ਫੜਦੇ ਨੇ ਔਰ ਲੋੜਵੰਦਾਂ ਦੀ ਲੋੜ ਵੀ ਪੂਰੀ ਕਰਦੇ ਨੇ। ਔਰ ਇਸ ਟਾਈਮ ਜਿਹੜੇ ਕਿ ਪੋਲੀਟੀਕਲ ਯੁਵਾ ਵਿੰਗ ਦੇ ਜਿਹੜੇ ਕਿ ਜਨਰਲ ਸਕੱਤਰ ਵੀ ਉਹਨਾਂ ਨੂੰ ਬਣਾਇਆ ਗਿਆ ਹੈ। ਤੇ ਸਾਥੀਓ, ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਵਾਂ ਸੁਖਦੇਵ ਸਿੰਘ ਸੰਧੂ ਜੀ ਦੇ ਨਾਲ ਔਰ ਉਹਨਾਂ ਦੇ ਨਾਲ ਕਰਾਂਗੇ ਗੱਲਬਾਤ ਕਿ ਉਹਨਾਂ ਦਾ ਜਿਹੜਾ ਅੱਜ ਦਾ ਜਿਹੜਾ ਵਿਸ਼ਾ, ਕੀ ਵਿਸ਼ਾ ਹੈ ਔਰ ਕਿਸ ਵਿਸ਼ੇ ਦੇ ਉੱਪਰ ਉਹ ਸਾਡੇ ਨਾਲ ਗੱਲ ਕਰਨਗੇ। ਤੇ ਅਸੀਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਮਿਲਾਉਂਦੇ ਹਾਂ ਸੁਖਦੇਵ ਸਿੰਘ ਸੰਧੂ ਜੀ ਦੇ ਨਾਲ। ਸਭ ਤੋਂ ਪਹਿਲਾਂ ਸੁਖਦੇਵ ਸਿੰਘ ਸੰਧੂ ਜੀ, ਤੁਹਾਡਾ ਸਾਡੇ ਚੈਨਲ ਦੇ ਉੱਪਰ ਸਵਾਗਤ ਹੈ।
ਪਹਿਲਾਂ ਹੀ ਤੁਹਾਡਾ DOL MEDIA ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਅੱਜ ਤੁਸੀਂ ਇਸ ਨਿਮਾਣੇ ਨੂੰ ਮਾਣ ਬਖਸ਼ਿਆ ਵਾ ਤੇ ਆਪਣੇ ਮੀਡੀਆ ਰਾਹੀਂ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਜੀ।
ਸੁਖਦੇਵ ਸਿੰਘ ਜੀ, ਸਭ ਤੋਂ ਪਹਿਲਾਂ ਤੇ ਗੱਲ ਕਰਾਂਗੇ ਜਿਹੜੀ ਤੁਹਾਡੀ ਇੱਕ ਸੰਸਥਾ ਬਣੀ ਹੈ ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ।
ਜੀ। ਹਾਂਜੀ।
ਵੈਲਫੇਅਰ।
ਹਾਂਜੀ ਜੀ।
ਤੇ ਇਹਦਾ ਸਭ ਤੋਂ ਪਹਿਲੇ ਦੀ ਡੈਫੀਨੇਸ਼ਨ ਕੀ ਹੈ?
ਇਹ ਆਪਣੀ ਜੀ ਸੰਸਥਾ ਵਾ, ਨਾਮ ਹੈ ਆਲ ਇੰਡੀਆ ਮਜਬੀ ਸਿੱਖ ਵੈਲਫੇਅਰ ਐਸੋਸੀਏਸ਼ਨ, ਜੋ ਰਜਿਸਟਰਡ ਆ, ਠੀਕ ਹੈ ਜੀ। ਇਹ ਜਿਹੜੀ ਸੰਸਥਾ ਸਾਡੀ ਆ ਜੀ, ਮੰਨ ਲਓ 14 ਤੋਂ ਕੰਮ ਕਰ ਰਹੀ ਆ, ਜਿਨ੍ਹਾਂ ਦੇ ਕਨਵੀਨਰ, ਮਤਲਬ ਕੋਆਰਡੀਨੇਟਰ ਨੇ ਸਾਡੇ ਸਰਦਾਰ ਸੁਵਿੰਦਰ ਸਿੰਘ ਗਿੱਲ ਜੀ ਸਿਰਸਾ ਵਾਲੇ, ਠੀਕ ਹੈ, ਜਿਨ੍ਹਾਂ ਨੇ ਇਸ ਐਸੋਸੀਏਸ਼ਨ ਦੀ ਨੀਂਹ ਰੱਖੀ ਤੇ ਉਹਨਾਂ ਨੇ ਉਹ 14 ਤੋਂ ਲੈ ਕੇ ਅੱਜ ਤੱਕ ਜਿਹੜਾ ਉਪਰਾਲਾ ਕਰਦੇ ਆ ਰਹੇ ਸੀ, ਅੱਜ 2025 ਤੱਕ ਇੰਨੀ ਮੰਨ ਲਓ ਸੰਸਥਾ ਜਿਹੜੀ ਆ ਉਹ ਇਹ ਫੈਲ ਚੁੱਕੀ ਆ ਕਿ ਜਿਹੜੀ ਹੌਲੀ ਹੌਲੀ ਜਿਹੜੇ ਹਰ ਸ਼ਹਿਰ ਦੇ ਵਿੱਚ, ਸਟੇਟਾਂ ਦੇ ਵਿੱਚ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ, ਹਰ ਬੰਨੇ ਕੰਮ ਕਰ ਰਹੀ ਆ। ਇਹਦਾ ਜਿਹੜਾ ਮੇਨ ਮਕਸਦ ਆ ਕਿ ਲੋਕ ਸਾਡੀ ਜਿਹੜੀ ਲੋਕ ਨੇ ਮਜ਼੍ਹਬੀ ਸਿੱਖ ਜਾਂ ਵਾਲਮੀਕ ਭਾਈਚਾਰੇ ਦੇ ਜਿੰਨੇ ਵੀ ਆ ਐਸਸੀ ਕੈਟਾਗਰੀ ਦੇ ਵਿੱਚ, ਉਹਨਾਂ ਦੀ ਦਸ਼ਾ ਤੇ ਦਿਸ਼ਾ ਉਹਨੂੰ ਕਿਵੇਂ ਆਪਾਂ ਬਦਲਣਾ ਵਾ। ਅੱਜ ਤੱਕ ਸਾਡੀਆਂ ਜਿੰਨੀਆਂ ਵੀ ਕੁਰਬਾਨੀਆਂ ਹੋਈਆਂ ਵਾ ਇਤਿਹਾਸਿਕ ਤੌਰ ਤੇ, ਧਾਰਮਿਕ ਪੱਖੋਂ, ਉਹਨਾਂ ਨੂੰ ਜਿੰਨੀਆਂ ਵੀ ਸਰਕਾਰਾਂ ਅੱਜ ਤੱਕ ਬਣੀਆਂ ਆ ਰਹੀਆਂ ਨੇ, ਉਹਨਾਂ ਨੇ ਹਮੇਸ਼ਾ ਹੀ ਅਣਗੋਲਿਆ ਕੀਤਾ ਵਾ ਤੇ ਸਾਨੂੰ ਉਹ ਜਿਹੜਾ ਦਰਜਾ ਮਿਲਣਾ ਚਾਹੀਦਾ ਸੀ, ਉਹ ਮਿਲਿਆ ਨਹੀਂ ਗਾ। ਇਹ ਜਿਹੜੀ ਸੰਸਥਾ ਜਿਹੜੀ ਇਸੇ ਲਈ ਕੰਮ ਕਰ ਰਹੀ ਹੈ।
ਕਿਸ ਰੂਪ ਦੇ ਵਿੱਚ ਤੁਸੀਂ ਕਿਸ ਤਰੀਕੇ ਦਾ ਦਰਜਾ ਚਾਹੁੰਦੇ ਹੋ ਸਮਾਜ ਦੇ ਵਿੱਚ, ਜਿਹੜਾ ਤੁਸੀਂ ਕਿਹਾ ਵੀ ਸਾਡਾ ਜਿਹੜਾ ਇਤਿਹਾਸ ਹੈ ਅਣਗੋਲਿਆ ਨਹੀਂ ਗਿਆ ਜਾਂ ਸਾਨੂੰ ਬਰਾਬਰੀ ਦਾ ਦਰਜਾ ਨਹੀਂ ਮਿਲਿਆ, ਉਹ ਕਿਸ ਪੱਖ ਤੋਂ ਤੁਸੀਂ ਵੇਖਣਾ ਚਾਹੁੰਦੇ ਜੇ?
ਇਹ ਅਸੀਂ ਜੀ ਜਿੱਦਾਂ ਹੁਣ ਬਾਬਾ ਜੀਵਨ ਸਿੰਘ ਜੀ ਆ, ਜਿਨ੍ਹਾਂ ਨੇ ਆਪਣਾ ਪਿਤਾ ਜੀ ਦਾ ਸੀਸ ਵਾਰ ਕੇ ਦਿੱਲੀ ਤੋਂ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਏ, ਠੀਕ ਹੈ। ਅੱਜ ਉਹਨਾਂ ਨੇ ਸਿਰਫ ਇਕੱਲੇ ਸੀਸ ਆਪਣਾ ਨਹੀਂ ਲੈ ਕੇ ਆਏ ਉਹਨਾਂ ਦਾ ਸ਼੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰਿਆ ਬਰਾਬਰ ਤੇ। ਅਗਰ ਇਹ ਆਪਾਂ ਵੇਖਿਆ ਜੀ ਇਤਿਹਾਸਕ ਤੌਰ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਦੇ ਨਾਲ ਉਹਨਾਂ ਨੇ 14 ਜੰਗਾਂ ਉਹਨਾਂ ਦੇ ਨਾਲ ਬਰਾਬਰ ਤੇ ਲੜੀਆਂ ਤੇ ਉਹਨਾਂ ਨੇ ਆਪਣਾ ਸਹੁਰੇ ਪਰਿਵਾਰ ਤੋਂ ਲੈ ਕੇ ਮਾਤਾ ਪਿਤਾ, ਚਾਰ ਪੁੱਤਰ, ਸਾਰੇ ਹੀ ਆਪਣੇ ਘਰ ਵਾਲੇ, ਨੌ ਜੀ ਉਹਨਾਂ ਦੇ ਬਰਾਬਰ ਤੇ ਸ਼ਹੀਦ ਹੋਏ ਨੇ। ਪਰ ਉਹਨਾਂ ਨੂੰ ਅੱਜ ਤੱਕ ਇਤਿਹਾਸਿਕ ਦਰਜਾ ਨਹੀਂ ਦਿੱਤਾ ਗਿਆ। ਜਿੱਦਾਂ ਵੀ ਉਹਨਾਂ ਦੇ ਨਾਂ ਤੇ ਗਜ਼ਟਡ ਛੁੱਟੀ ਨਹੀਂ ਕੋਈ ਹਰਿਆਣੇ ਸਰਕਾਰ ਦੇ ਵਿੱਚ ਲਾ ਲਓ, ਪੰਜਾਬ 'ਚ ਲਾ ਲਓ, ਆਲ ਇੰਡੀਆ ਦੇ ਵਿੱਚ ਕਿਤੇ ਵੀ, ਜਿਹੜੀ ਤਗੜੀ ਕੁਰਬਾਨੀ ਉਹਨਾਂ ਨੇ ਮੰਨ ਲਓ ਕੀਤੀ ਆ, ਬਰਾਬਰ ਦੀ ਕੁਰਬਾਨੀ ਹੈ ਜੀ ਉਹਨਾਂ ਦੀ ਵੀ। ਪਰ ਉਸ ਚੀਜ਼ ਨੂੰ ਸਰਕਾਰਾਂ ਨੇ ਕਦੀ ਵੇਖਿਆ ਨਹੀਂ। ਜਿੱਦਾਂ ਹੁਣ 5 ਸਤੰਬਰ ਆਉਣ ਆ ਰਿਹਾ ਵਾ, ਉਹਦੇ 'ਚ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਵਾ। ਉਹ ਚਾਹੇ ਉਹ ਆਪਾਂ ਐਸਜੀਪੀਸੀ ਲਾ ਲਈਏ, ਠੀਕ ਹੈ, ਧਰਮ ਪੱਖੋਂ ਉਹਨਾਂ ਨੇ ਵੀ ਇਸ ਚੀਜ਼ ਨੂੰ ਨਹੀਂ ਗੌਰ ਕੀਤੀ, ਤੇ ਚਾਹੇ ਉਹ ਸਰਕਾਰਾਂ ਲਾ ਲਈਏ, ਉਹਨਾਂ ਨੇ ਨਹੀਂ ਕਦੀ ਗੌਰ ਕੀਤੀ। ਅਗਰ ਉਹਨਾਂ ਦੇ ਮੰਨ ਲਓ ਜਿੱਦਾਂ ਹੁਣ ਸ਼ਹੀਦੀ ਦਿਹਾੜਾ ਵਾ, ਉਹ ਗਜ਼ਟਡ ਛੁੱਟੀ ਜਿਹੜੀ ਆ, ਉਹ ਸਾਡੀਆਂ ਜਿੰਨੀਆਂ ਵੀ ਸੰਸਥਾ ਬਣਨੀਆਂ ਵਾ, ਉਹ ਇਹ ਮੰਗ ਕਰਦੀਆਂ ਉਹਨਾਂ ਨੂੰ ਇੱਕ ਗਜ਼ਟਡ ਛੁੱਟੀ ਹੋਣੀ ਚਾਹੀਦੀ ਆ। ਜਦੋਂ 5 ਸਤੰਬਰ ਜਨਮ ਦਿਹਾੜਾ ਵਾ, ਉਹ ਤੇ ਅਨੰਦਪੁਰ ਸਾਹਿਬ ਜਿਹੜਾ ਵਾ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ
ਜਿਹੜਾ ਤੁਹਾਡਾ ਮਜ਼੍ਹਬੀ ਸਿੱਖ ਜਿਹੜਾ ਤੁਹਾਡਾ ਵੈਲਫੇਅਰ ਜਿਹੜਾ ਬਣਿਆ, ਹਾਂਜੀ। ਤੁਸੀਂ ਕਦੀ ਇਸ ਚੀਜ਼ ਦੀ ਮੰਗ ਨਹੀਂ ਕੀਤੀ ਸਰਕਾਰ ਦੇ ਅੱਗੇ ਵੀ ਜਿਹੜੇ ਸਾਡੇ ਐਡੇ ਸ਼ਹੀਦ ਹੋਏ ਆ, ਹਾਂਜੀ, ਤੇ ਉਹਨਾਂ ਦੀ ਜਿਹੜੀ ਗਜ਼ਟਡ ਛੁੱਟੀ ਕੀਤੀ ਜਾਵੇ?
ਮੰਗ ਕੀਤੀ ਹੈ ਜੀ, ਮੰਗਾਂ ਆਏ ਵਾਰੀ ਹੁੰਦੀਆਂ ਵਾ। ਮੰਗਾਂ ਕੋਈ ਵੀ ਸਰਕਾਰ ਜਿਹੜੀ ਆ ਉਹ ਸਾਡੀਆਂ ਮੰਗਾਂ ਮੰਨ ਕੇ ਪਹਿਲਾਂ ਇਹ ਕਰਦੀਆਂ, ਮੰਨ ਲਓ ਇਹ ਮੰਗਾਂ ਮੰਨ ਕੇ ਜਿਹੜੀਆਂ ਵਾ ਫੇਰ ਉਹ ਮੁੱਕਰ ਜਾਂਦੀਆਂ ਵਾ। ਐਤਕੀ ਵੀ ਹੁਣ ਜਿੱਦਾਂ ਸਾਡੇ ਕੌਮੀ ਜਿਹੜੇ ਜਥੇਦਾਰ ਨੇ ਬਾਬਾ ਮੇਜਰ ਸਿੰਘ ਸੋਢੀ ਜੀ, ਠੀਕ ਹੈ ਜੀ, ਉਹਨਾਂ ਦੇ ਨਾਲ ਸਾਡੀ ਸੰਸਥਾ ਹੈ, ਗਿਆਨੀ ਮਨਦੀਪ ਸਿੰਘ ਜੀ ਵਿਦਿਆਰਥੀ ਨੇ ਜੋ ਸਾਡੇ ਕੌਮ ਦੇ ਪ੍ਰਚਾਰਕ ਨੇ, ਉਹਨਾਂ ਨੇ ਵੀ ਮੰਨ ਲਓ ਇਹ ਪ੍ਰਚਾਰ ਰਾਹੀਂ ਆਪਣਾ ਜਿਹੜਾ ਵਾ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਹੁਣ ਵੀ ਆ ਸਾਡਾ ਥੋੜ੍ਹੇ ਦਿਨ ਹੋਏ ਆ, ਪੰਜਾਬ ਦੇ ਵਿੱਚ ਇੱਕ ਕਾਨਫਰੰਸ ਹੋਈ ਸੀ। ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਵਾ, ਜਿੰਨੇ ਵੀ ਸਾਡੇ ਧਰਮ ਦੇ ਪੱਖੋਂ ਜੁੜੇ ਹੋਏ ਲੋਕ ਨੇ, ਉਹਨਾਂ ਨੇ ਸਰਕਾਰ ਕੋਲ ਮੰਗ ਕੀਤੀ ਵੀ ਜਿਹੜੀ ਆਉਣ ਵਾਲਾ 5 ਸਤੰਬਰ ਨੂੰ ਅਨੰਦਪੁਰ ਸਾਹਿਬ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸਿਕ ਦਿਹਾੜਾ ਮਨਾਇਆ ਜਾ ਰਿਹਾ ਵਾ, ਤੇ ਉਹਦੇ ਤੇ ਜਿਹੜੀ ਆ ਗਜ਼ਟਿਡ ਛੁੱਟੀ ਕਰਨ ਦਾ ਉੱਥੇ ਉਹਨਾਂ ਦੇ ਮੰਗ ਪੱਤਰ ਵੀ ਦਿੱਤਾ ਵਾ ਤੇ ਅਪੀਲ ਵੀ ਕੀਤੀ ਆ। ਤੇ ਸਰਕਾਰਾਂ ਜਿਹੜੀਆਂ ਵਾ, ਉਹਨਾਂ ਨੇ ਮਤਲਬ ਆਸ਼ਵਾਸਨ ਦਿੱਤਾ ਵਾ ਕਿ ਇਸ ਬਾਰੇ ਅਸੀਂ ਸੋਚਾਂਗੇ, ਪਰ ਹਾਲੇ ਤੱਕ ਵੇਖੋ ਅਗਾਂਹ ਹੁਣ ਕੀ ਹੋ ਰਿਹਾ ਵਾ। ਇਸ ਵਾਸਤੇ ਜੇ ਸੰਸਥਾਵਾਂ ਕੰਮ ਕਰ ਰਹੀਆਂ।
ਸੁਖਦੇਵ ਸਿੰਘ ਜੀ, ਤੁਸੀਂ ਗੱਲ ਕੀਤੀ ਹੈ, ਇਤਿਹਾਸ ਬੜਾ ਲੰਮਾ ਚੌੜਾ ਏ। ਕਿਤੇ ਨਾ ਕਿਤੇ ਤੁਹਾਨੂੰ ਇਸ ਚੀਜ਼ ਦੀ ਤਰਾਸਦੀ ਨਜ਼ਰ ਨਹੀਂ ਆਉਂਦੀ ਕਿ ਜੋ ਇਤਿਹਾਸ ਤੁਹਾਡੇ ਪੁਰਾਣਿਆਂ ਨੇ ਕੀਤਾ, ਅੱਜ ਉਸ ਚੀਜ਼ ਨੂੰ ਲੈ ਕੇ ਅੱਜ ਦਾ ਯੂਥ ਭੁੱਲ ਗਿਆ, ਨਸ਼ਿਆਂ ਦੇ ਵਿੱਚ ਗ੍ਰਸਤ ਹੋ ਗਿਆ। ਇੱਥੋਂ ਤੱਕ ਕਿ ਮੈਨੂੰ ਲੱਗਦਾ ਵੀ ਮੋਬਾਈਲ ਦੇ ਵਿੱਚ ਸੋਸ਼ਲ ਮੀਡੀਆ ਦਾ ਵਰਗੇ ਆਪਣੇ ਮਾਂ ਪਿਓ ਨੂੰ ਭੁੱਲ ਗਿਆ, ਆਪਣੇ ਕਿਰਦਾਰ ਭੁੱਲ ਗਿਆ। ਜੇ ਪੁਰਾਣਾ ਪਿਛੋਕੜ ਦੇਖਿਆ ਜਾਏ ਤਾਂ ਬੜਾ ਲੰਮਾ ਚੌੜਾ ਔਰ ਅੱਜ ਦਾ ਜਿਹੜਾ ਪਿਛੋਕੜ ਬਹੁਤ ਹੀ ਇੱਕ ਤਰਾਸਦੀ ਏ। ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜੀ, ਇਹਦੇ ਵਿੱਚ ਜਿਹੜਾ ਵਾ ਉਦੋਂ ਦੀ ਮਤਲਬ ਜੇ ਲਾ ਲਈਏ ਤੇ ਹੁਣ ਦੇ ਸਮੇਂ ਦੇ ਹਿਸਾਬ ਨਾਲ ਲਾ ਲਈਏ, ਇਹਦੇ ਵਿੱਚ ਸਭ ਤੋਂ ਜਿਹੜਾ ਦੋਸ਼ ਵੱਡਾ ਸਰਕਾਰਾਂ ਦਾ, ਜਿਹੜੇ ਸਰਕਾਰਾਂ ਨੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹਨਾਂ ਵਾਸਤੇ ਜਿਹੜਾ ਨਸ਼ੇ ਦੀ ਤੁਸੀਂ ਗੱਲ ਕੀਤੀ ਆ, ਠੀਕ ਆ, ਇਹ ਜਿਹੜੀਆਂ ਸਰਕਾਰਾਂ ਦੇ ਹੀ ਮਤਲਬ ਸਿਸਟਮ ਹੈ, ਜਿਹੜਾ ਨਸ਼ਾ ਇੰਨਾ ਵੱਧ ਰਿਹਾ ਵਾ। ਅਗਰ ਸਰਕਾਰ ਚਾਹਵੇ ਤੇ 1 ਮਿੰਟ ਦੇ ਵਿੱਚ ਉੱਤੇ ਲਗਾਮ ਲਗਾ ਸਕਦੀ ਆ, ਠੀਕ ਹੈ ਜੀ। ਤੇ ਸਰਕਾਰਾਂ ਜਿਹੜੀਆਂ ਵਾ, ਇਹ ਨਹੀਂ ਚਾਹੁੰਦੀਆਂ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਐਜੂਕੇਟਡ ਹੋਵੇ, ਠੀਕ ਹੈ ਜੀ। ਆਉਣ ਵਾਲੀ ਪੀੜ੍ਹੀ ਜਿਹੜੀ ਆ ਵੀ ਪੜ੍ਹ ਲਿਖ ਕੇ, ਅੱਜ ਤੁਸੀਂ ਵੇਖ ਲਓ ਜਿਹੜੇ ਲੋਕ ਬੱਚੇ ਆਪਣੇ, ਉਹ ਬਾਹਰ ਕਿਉਂ ਭੱਜ ਰਹੇ ਨੇ? ਉਹਨਾਂ ਦੀ ਬਾਹਰ ਜਾਣ ਦੀ ਵਜ੍ਹਾ ਕੀ ਆ? ਵਜ੍ਹਾ ਇਹ ਆ ਕਿ ਜਿਹੜਾ ਸਾਡਾ ਜਿਹੜਾ ਆਸ-ਪਾਸ ਦੇ ਜਿਹੜੀ ਸੁਸਾਇਟੀ ਆ, ਉਹ ਗੰਦਲੀ ਹੋ ਚੁੱਕੀ ਆ। ਉਹ ਨਸ਼ਿਆਂ ਦੇ ਕਰਕੇ ਲਾ ਲਓ, ਚਾਹੇ ਉਹ ਸੋਸ਼ਲ ਮੀਡੀਆ ਦੇ ਕਰਕੇ ਇੰਨਾ ਮੰਨ ਲਓ ਫੋਨਾਂ ਦੇ ਵਿੱਚ ਮੰਨ ਲਓ ਕਿ ਜਿਹੜੇ ਲੋਕ ਪੜ੍ਹੇ ਲਿਖੇ ਬੇਰੁਜ਼ਗਾਰ ਨੇ, ਉਹ ਵਿਹਲੇ ਨੇ, ਠੀਕ ਆ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਉਹਨਾਂ ਨੂੰ ਕੰਮ ਨਹੀਂ ਹੈਗੇ ਉਹਨਾਂ ਕੋਲ। ਜਦੋਂ ਉਹਨਾਂ ਕੋਲ ਕੰਮ ਨਹੀਂ ਹੋਣਗੇ ਤੇ ਉਹ ਫਿਰ ਉਹਨਾਂ ਦਾ ਵਿਹਲਾ ਦਿਮਾਗ ਸ਼ੈਤਾਨ ਦੀ ਟੂਟੀ ਹੁੰਦਾ ਵਾ।
ਉਹਦੇ ਵਿੱਚ ਤਾਂ ਹਰ ਧਰਮ ਦੇ ਲੋਕ ਜਾ ਰਹੇ ਨੇ, ਹਰ ਜਿਹੜੇ ਕਹਿੰਦਾ ਮੈਂ ਸਮਾਜ ਦੇ ਲੋਕ ਜਾ ਰਹੇ ਨੇ, ਉਹਦੇ ਵਿੱਚ ਤੇ ਤੁਸੀਂ ਕੋਈ ਕਿੰਤੂ ਪਰੰਤੂ ਆਪਾਂ ਨਹੀਂ ਕਰ ਸਕਦੇ।
ਉਹਦੇ 'ਚ ਉਹੀ ਗੱਲ ਕਹਿਣਾ, ਮਤਲਬ ਸਾਰੇ ਜਾ ਰਹੇ ਨੇ।
ਹਾਂ, ਸਾਰੇ ਜਾ ਰਹੇ ਨੇ।
ਸਮਾਜਿਕ ਤੌਰ ਤੇ ਜਿੰਨੇ ਵੀ ਹੈ ਨਾ, ਸਾਡੀ ਜਿੰਨੀਆਂ ਵੀ ਕਮਿਊਨਿਟੀਆਂ ਵਾ, ਉਹ ਸਾਰੇ ਬੱਚੇ ਜਿਹੜੇ ਆ, ਉਹ ਜਿੰਨੇ ਵੀ ਐਜੂਕੇਟਡ ਬੱਚੇ ਨੇ, ਠੀਕ ਆ, ਉਹ ਸੁਸਾਇਟੀਆਂ ਦੇ ਉਹੀ ਆ, ਮਤਲਬ ਸਰਕਾਰ ਇਸ ਚੀਜ਼ਾਂ ਤੇ ਲਗਾਮ ਨਸ਼ਿਆਂ ਤੇ ਲਾਵੇ।
ਇੱਕ ਕਰੀ ਵਾਲੇ ਤੇ ਥੋੜ੍ਹੇ ਦਿਨ ਪਹਿਲਾਂ ਬਾਬਾ ਮਨਦੀਪ ਸਿੰਘ ਜੀ ਜਿਹੜੇ ਵਿਦਿਆਰਥੀ, ਉਹਨਾਂ ਨੇ ਵੀ ਕੋਈ ਗੱਲਬਾਤ ਉੱਥੇ ਕੋਈ ਸਭਾ ਕੀਤੀ ਸੀ, ਉਹ ਕਿਸ ਚੀਜ਼ ਨੂੰ ਮੁੱਦੇ ਲੈ ਕੇ ਉੱਥੇ ਤੁਹਾਡੀ ਸਭਾ ਹੋਈ ਸੀਗੀ?
ਉਹ ਜਿਹੜੀ ਗਿਆਨੀ ਮਨਦੀਪ ਸਿੰਘ ਜੀ ਵਿਦਿਆਰਥੀ ਨੇ, ਉਹ ਸਾਡੀ ਇਹੀ ਸਭਾ ਹੋਈ ਸੀ ਕਿ ਮੰਨ ਲਓ ਜਿਹੜੇ ਸਾਡੇ ਜਿਹੜਾ ਸਮਾਜ ਆ, ਉਹਦੀ ਦਸ਼ਾ ਤੇ ਦਿਸ਼ਾ ਕਿੱਦਾਂ ਦੀ ਹੋਣੀ ਚਾਹੀਦੀ ਹੈ। ਉਹ ਸਾਡੇ ਕੌਮੀ ਪ੍ਰਚਾਰਕ ਨੇ। ਅੱਜ ਤੱਕ ਜਿਹੜਾ ਉਹਨਾਂ ਨੇ ਸਾਨੂੰ ਇਤਿਹਾਸ ਜਿਹੜਾ ਦੱਸਿਆ ਵਾ, ਉਹ ਸਾਨੂੰ ਪਤਾ ਨਹੀਂ ਸੀ ਪਹਿਲਾਂ। ਅੱਛਾ। ਠੀਕ ਆ, ਉਹ ਜਿਹੜਾ ਇਤਿਹਾਸ ਪੁੱਟ ਕੇ ਲੈ ਕੇ ਆਏ ਨੇ, ਉਹ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਜੀ ਲੈ ਕੇ ਆਏ ਨੇ। ਉਹਨਾਂ ਨੇ ਹੀ ਸਾਨੂੰ ਦੱਸਿਆ ਵੀ ਰੰਗਰੇਟਿਆਂ ਦੀ ਇਤਿਹਾਸ ਕੀ, ਰੰਗਰੇਟਾ ਕੌਮ ਕੀ ਚੀਜ਼ ਆ, ਉਹਨਾਂ ਨੇ ਆਪਣੀ ਕੁਰਬਾਨੀਆਂ ਕਿੰਨੀਆਂ ਕੀਤੀਆਂ।
ਮਤਲਬ ਕੌਮ ਸੁੱਤੀ ਪਈ ਸੀ।
ਹਾਂ, ਸੁੱਤੀ ਪਈ, ਉਹਨਾਂ ਜਗਾਉਣ ਦਾ ਕੰਮ ਕੀਤਾ ਉਹਨਾਂ ਨੇ।
ਕੰਮ ਕੀਤਾ, ਜਾਗਰੂਕਤਾ ਨਹੀਂ ਨਾ ਹੈਗੀ।
ਹਾਂਜੀ।
ਤੇ ਇਹਦਾ ਇਹ ਪਿੱਛੇ ਇਹੀ ਕਾਰਨ ਸੀ ਤੁਹਾਡੀ ਉਹ ਜਿਹੜੀ ਸਭਾ ਹੋਈ ਸੀ ਉਸ ਦਿਨ।
ਹਾਂਜੀ।
ਤੇ ਕੀ ਹੁਣ ਤੁਸੀਂ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕਿਸ ਤਰੀਕੇ ਦੀ ਕੋਈ ਮੰਗ ਅਪੀਲ ਕਰਦੇ ਤੁਸੀਂ?
ਅਸੀਂ ਸਰਕਾਰ ਕੋਲੋਂ ਮੰਗਾਂ ਕਰਦੇ ਹਾਂ, ਇੱਕ ਤੇ ਸਾਡੇ ਜਿਹੜੇ ਬਾਬਾ ਜੀਵਨ ਸਿੰਘ ਜੀ, ਉਹਨਾਂ ਦਾ ਜਿਹੜਾ ਵਾ ਸਰਸਾ ਦੇ ਵਿੱਚ ਚੌਂਕ ਹੋਣਾ ਚਾਹੀਦਾ ਉਹਨਾਂ ਦੇ ਨਾਂ ਤੇ।
ਠੀਕ ਹੈ।
ਨੰਬਰ 2 ਤੇ ਵੀ ਜਿਹੜਾ ਉਹਨਾਂ ਦੀ ਇੱਕ ਗਜ਼ਟਿਡ ਛੁੱਟੀ ਹੋਣੀ ਚਾਹੀਦੀ ਹੈ। 5 ਸਤੰਬਰ ਨੂੰ ਉਹਨਾਂ ਦਾ ਜਨਮ ਦਿਹਾੜਾ ਹੁੰਦਾ ਵਾ ਤੇ ਜਿਹੜਾ ਉਹਨਾਂ ਦਾ ਸ਼ਹੀਦੀ ਦਿਹਾੜਾ ਹੁੰਦਾ, ਉਹਦੇ ਤੇ ਗਜ਼ਟਿਡ ਛੁੱਟੀ ਹੋਣੀ ਚਾਹੀਦੀ ਹੈ। ਠੀਕ। ਕਿਉਂਕਿ ਇੱਕ ਇਤਿਹਾਸ ਦੇ ਵਿੱਚ ਜਿਹੜਾ ਕਿਤਾਬਾਂ ਦੇ ਵਿੱਚ ਉਹਨਾਂ ਦਾ ਇੱਕ ਇਤਿਹਾਸ ਜਿਹੜਾ ਵਾ ਪੰਨੇ ਛਪਣੇ ਚਾਹੀਦੇ ਆ ਕਿ ਜਿਹੜੇ ਬੱਚੇ ਪੜ੍ਹ ਸਕਣ ਵੀ ਸਾਡੇ ਜਿਹੜੇ ਯੋਧੇ ਆ, ਉਹਨਾਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਵੀ ਜਿਹੜੇ ਇੰਨੀ ਦੂਰ ਤੋਂ ਦਿੱਲੀ ਤੋਂ ਇੰਨਾ ਪਹਿਰਾ ਹੁੰਦਿਆਂ ਹੋਇਆਂ ਵੀ ਕਿ ਮੁਗਲ ਸਰਕਾਰ ਦੇ ਵਿੱਚ ਇੰਨੀ ਬਹਾਦਰੀ ਦੇ ਨਾਲ ਸੀਸ ਜਿਹੜਾ ਵਾ ਗੁਰੂ ਸਾਹਿਬ ਜੀ ਦਾ ਲੈ ਕੇ ਅਨੰਦਪੁਰ ਸਾਹਿਬ ਲਾ ਲਓ, ਕਿੰਨੇ ਕਸ਼ਟਾਂ ਸਹਿ ਕੇ ਉੱਥੇ ਪਹੁੰਚੇ ਨੇ। ਇਹ ਤੋਂ ਵੱਡੀ ਕੁਰਬਾਨੀ ਤੁਸੀਂ ਦੱਸੋ ਕੀ ਹੋ ਸਕਦੀ ਹੈ? ਹੁਣ ਮੈਂ ਤੁਹਾਨੂੰ ਇੱਥੇ ਦੱਸਦਾ ਵੀ ਕਈ ਜਿਹੜੇ ਆ ਮੰਨ ਲਓ ਮੰਨਦੇ ਆ ਕਿ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਹਰਿਮੰਦਰ ਸਾਹਿਬ ਦੇ ਵਿੱਚ ਚੌਥਾ ਬੁੰਗਾ, ਉਹ ਵੀ ਮਜ਼੍ਹਬੀ ਸਿੰਘਾਂ ਦਾ ਵਾ। ਠੀਕ ਆ, ਉਹਦੇ ਵਿੱਚ ਵੀ ਕੋਈ ਸ਼ਰਾਰਤੀ ਅਨਸਰਾਂ ਨੇ ਮਤਲਬ ਤੋੜ ਮਰੋੜ ਕੀਤੀ ਸੀ, ਉਹਦਾ ਵੀ ਕੇਸ ਪਾਇਆ ਸੁਪਰੀਮ ਕੋਰਟ ਦੇ ਵਿੱਚ ਸਰਦਾਰ ਜਸਵੰਤ ਸਿੰਘ ਜੀ ਕਾਰ ਸੇਵਾ ਚੰਡੀਗੜ੍ਹ ਵਾਲੇ, ਜੋ ਸਾਡੀ ਸੰਸਥਾ ਵਾ ਜਿਹੜੀ ਚੱਲ ਰਹੀ ਆ।
ਨਹੀਂ, ਬੁੰਗੇ ਨਾਲ ਤੋੜ ਮੋੜ ਕੀਤੀ ਸੀ?
ਹਾਂਜੀ, ਬੁੰਗੇ ਦੀ? ਬੁੰਗਾ ਜਿਹੜਾ ਸੀ ਉਹ ਚੌਥਾ ਜਿਹੜਾ ਹਿੱਸਾ ਸੀ ਨਾ ਉੱਥੇ ਮਜ਼੍ਹਬੀ ਸਿੰਘਾਂ ਦਾ, ਅੱਛਾ। ਜਿੱਦਾਂ ਰਾਮਗੜ੍ਹੀਆਂ ਦੇ ਹਿੱਸਾ ਹੋ ਗਿਆ।
ਹਾਂ, ਹਾਂ।
ਠੀਕ ਆ, ਚੌਥਾ
ਪਰ ਉੱਥੇ ਤੇ ਜਾਤ ਪਾਤ ਦਾ ਖੰਡਨ ਹੈ ਨਾ, ਉੱਥੇ ਤੇ ਕੋਈ ਮਰਜ਼ੀ ਜਿੱਥੇ
ਨਹੀਂ, ਖੰਡਨ ਉਹੀ ਗੱਲ ਹੈ ਨਾ ਵੀ ਉਹ ਜਿਹੜਾ ਸੀ ਉਹ ਵੀ ਕੇਸ ਹੁਣ ਜਿੱਤਿਆ ਜਾ ਕੇ। ਠੀਕ ਹੈ, ਹੁਣ ਲਾ ਲਓ ਵੀ ਹਾਂਜੀ, ਹੱਕ 'ਚ ਹੋਇਆ ਉਹ ਵੀ।
ਉਹ ਤੁਹਾਡੇ ਹੱਕ 'ਚ ਹੋਇਆ?
ਅੱਛਾ। ਠੀਕ ਹੈ ਜੀ। ਤੇ ਹੋਰ ਵੀ ਜਿਹੜੇ ਕਈ ਕੇਸ ਹੈ ਜਿਹੜੇ ਇਹ ਚੱਲ ਰਹੇ ਨੇ ਹਜੇ ਵੀ, ਮਤਲਬ ਸੁਪਰੀਮ ਕੋਰਟ ਦੇ ਵਿੱਚ ਹੋ ਰਹੇ ਨੇ। ਕਈ ਚੀਜ਼ਾਂ ਦੇ ਕੇਸ ਜਿਹੜੇ ਆ, ਜਾਤਾਂ ਪਾਤਾਂ ਦੇ ਵਿੱਚ ਆਧਾਰ ਤੇ ਜਿਹੜੇ ਸੀ, ਮੰਨ ਲਓ ਆਰਕਸ਼ਣ ਦੇ ਆਧਾਰ ਤੇ ਸੀ ਜਿਹੜੇ ਸਾਡੇ, ਉਹ ਵੀ ਕੇਸ ਜਿਹੜੇ ਆ ਮੰਨ ਲਓ ਹੁਣ ਜਿੱਤੇ ਆ। ਹਾਂ, ਜਿੱਦਾਂ ਹੁਣ ਐਸਸੀ ਆਪਣੇ ਸਰਟੀਫਿਕੇਟਾਂ ਦਾ ਰੌਲਾ ਸੀ ਜਿਹੜਾ ਚੱਲ ਰਿਹਾ ਸੀ ਕਿ ਨੌਕਰੀਆਂ ਜਿਹੜੀਆਂ ਮੰਨ ਲਓ ਐਸਸੀ ਸਰਟੀਫਿਕੇਟ ਤੇ ਜਿਹੜੇ ਹੋਰ ਬੰਦੇ ਕਰ ਰਹੇ ਸੀ, ਠੀਕ ਹੈ ਜੀ, ਤੇ ਉਹ ਚੀਜ਼ਾਂ ਜਿਹੜੀਆਂ ਵਾ ਉਹ ਵੀ ਹੋਣ ਦੀਆਂ ਸੀ।
ਤੁਸੀਂ ਗੱਲ ਕੀਤੀ ਦਸ਼ਾ ਤੇ ਦਿਸ਼ਾ ਦੀ।
ਹਾਂਜੀ।
ਔਰ ਦਸ਼ਾ ਔਰ ਦਿਸ਼ਾ ਜਿਹੜੀ ਇਹ ਕਿਸ ਤਰੀਕੇ ਨਾਲ ਬਦਲੀ ਜਾ ਸਕਦੀ ਹੈ? ਇਹਦੇ ਵਾਸਤੇ ਕੀ ਵਿਸ਼ੇ ਦੀ ਲੋੜ ਹੈ, ਕਿਹਨਾਂ ਚੀਜ਼ਾਂ ਦੀ ਲੋੜ ਹੈ?
ਦਸ਼ਾ ਦਿਸ਼ਾ ਜਿਹੜੀ ਸਾਡੀ ਬਦਲਣ ਦੀ ਜਿਹੜੀ ਆ, ਇਹਦੇ ਵਿੱਚ ਇਹ ਆ ਵੀ ਸਾਨੂੰ ਸਮਾਜਿਕ ਤੌਰ ਤੇ, ਫਾਈਨੈਂਸ਼ੀਅਲ ਤੌਰ ਤੇ ਮਜ਼ਬੂਤ ਹੋਣਾ ਪਊਗਾ ਤੇ ਇੱਕ ਰਾਜਨੀਤਿਕ ਪੱਖ ਦੇ ਤੌਰ ਤੇ ਸਾਡਾ ਜਿਹੜਾ ਰਾਜਨੀਤਿਕ ਪੱਖ ਹੈ ਉਹ ਕਮਜ਼ੋਰ ਸੀ। ਉਹਦੇ ਵਿੱਚ ਹੁਣ ਜਿੱਦਾਂ ਹੁਣ 2027 ਦੇ ਵਿੱਚ ਇਲੈਕਸ਼ਨ ਹੋਣਾ ਪੰਜਾਬ ਦੇ ਵਿੱਚ, ਠੀਕ ਹੈ ਜੀ, ਉਹਦੇ ਵਿੱਚ 34% ਦੇ ਕਰੀਬ ਸਾਡੀ ਜਿਹੜੀ ਆ ਆਬਾਦੀ ਆ ਮਜ਼੍ਹਬੀ ਸਿੱਖ ਤੇ ਬਾਲਮੀਕ ਭਾਈਚਾਰੇ ਦੀ, ਠੀਕ ਆ। ਉਹਦੇ ਵਿੱਚ ਅਸੀਂ ਹੁਣ ਜਿਹੜਾ ਆਪਣਾ ਰਾਜਨੀਤਿਕ ਪੱਖ ਰੱਖਿਆ ਵਾ ਕਿ ਸਾਡੇ ਜਿਹੜਾ ਪਹਿਲਾਂ, ਉਦੋਂ ਪਹਿਲਾਂ ਜਿੰਨੇ ਵੀ ਆ, ਸਾਰੇ ਮੁੱਖ ਮੰਤਰੀ ਬਣ ਚੁੱਕੇ ਨੇ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ ਵਿੱਚੋਂ ਹੁੰਦੇ ਹੋਣ, ਠੀਕ ਹੈ, ਜਨਰਲ ਕੈਟਾਗਰੀ, SC ਦੇ ਵਿੱਚੋਂ ਹੋਰ ਵੀ ਆ, ਪਰ ਸਾਡਾ ਜਿਹੜਾ ਵਾ ਮਜਬੀ ਸਿੱਖ ਭਾਈਚਾਰੇ ਜਾਂ ਬਾਲਮੀਕੀ ਭਾਈਚਾਰੇ 'ਚੋਂ ਅੱਜ ਤੱਕ ਮੁੱਖ ਮੰਤਰੀ ਨਹੀਂ ਬਣਿਆ।
ਮੰਨ ਲਓ 47 ਤੋਂ ਲੈ ਕੇ ਤੇ ਹੁਣ 25 ਚੱਲਣ ਦੇ, ਲਗਭਗ 75 ਸਾਲ।
75 ਸਾਲ ਦੇ ਕਰੀਬ ਹੋ ਗਏ।
ਤੁਹਾਡਾ ਹਜੇ ਤੱਕ ਕੋਈ ਮੁੱਖ ਮੰਤਰੀ ਕੋਈ ਨਹੀਂ
ਬਣਿਆ ਜੀ। ਹੁਣ ਸਾਡੀ ਮੰਗ ਆ ਵੀ ਸਰਦਾਰ ਸੁਖਵਿੰਦਰ ਸਿੰਘ ਡੈਣੀ ਜੀ ਆ, ਠੀਕ ਹੈ ਜੀ, ਜੋ ਉਹਨਾਂ ਨੂੰ ਅਸੀਂ ਕੌਮੀ ਖਿਤਾਬ ਦਿੱਤਾ ਹੋਇਆ, ਜਿਨ੍ਹਾਂ ਨੇ ਕੌਮੀ ਖਿਤਾਬ ਵਾਰਸ ਹੈ, ਜਿਨ੍ਹਾਂ ਨੇ ਸਾਡੀ ਮੰਨ ਲਓ ਸੰਸਥਾ ਦੀ ਵੀ ਹੋਰ ਵੀ ਜਿੰਨੇ ਵੀ ਸਾਡੇ ਕੇਸ ਲੜ ਰਹੇ, ਉਹਦੇ ਵਿੱਚ ਕਾਫੀ ਮਦਦ ਕੀਤੀ ਸੀ। ਤੇ ਉਸ ਦੇ ਵਿੱਚ ਅਸੀਂ ਸਰਦਾਰ ਸੁਖਵਿੰਦਰ ਸਿੰਘ ਡੈਣੀ ਜੀ ਨੂੰ CM ਦੇ ਚਿਹਰੇ ਦੇ ਤੌਰ ਤੇ ਬਤੌਰ ਅੱਗੇ ਰੱਖਿਆ ਵਾ ਤੇ ਅਸੀਂ ਬਣਾਉਣਾ ਚਾਹੁੰਦੇ ਹਾਂ ਆਉਣ ਵਾਲੀ 2027 ਦੀਆਂ ਵੋਟਾਂ ਦੇ ਵਿੱਚ ਕਿ ਸੁਖਵਿੰਦਰ ਸਿੰਘ ਡੈਣੀ ਜੀ ਜਿਹੜੇ ਸਾਡੇ CM ਹੋਣਗੇ।
ਅਗਰ ਤੁਹਾਡਾ CM ਕੱਲ੍ਹ ਆਉਣ ਵਾਲਾ ਟਾਈਮ ਜਿਹੜਾ ਤੁਸੀਂ ਨੁਮਾਇੰਦਾ ਕਿਹਾ ਚੁਣਿਆ ਜਾਂਦਾ ਹੈ, ਹਾਂਜੀ, ਕੀ ਤੁਸੀਂ ਤੁਹਾਡੇ ਸਮਾਜ ਨੂੰ ਦੇਣ ਹੋਏਗੀ?
ਉਹਦੀ ਸਮਾਜ ਨੂੰ ਐਵੇਂ
ਨਹੀਂ, ਇਕੱਲੀ ਆਪਣੀ ਕੌਮ ਵਾਸਤੇ ਤੁਹਾਡੀ ਕੋਈ ਦੇਣ ਹੋਏਗੀ, ਪੂਰੇ ਸਮਾਜ ਨੂੰ ਕੀ ਤੁਹਾਡੀ?
ਉਹਦੇ ਤੇ ਸਾਰਿਆਂ ਨੂੰ ਹੋਊਗੀ, ਪਰ ਗੱਲ ਇਹ ਆ ਵੀ ਜਿਵੇਂ ਹੁਣ ਸਾਡੀ ਕੌਮ ਆ, ਉਹ ਸਭ ਤੋਂ ਪਿਛੜੀ ਆ, ਹਾਲਾਂਕਿ ਕੁਰਬਾਨੀਆਂ ਸਾਰੀਆਂ ਸਭ ਤੋਂ ਜ਼ਿਆਦੀਆਂ ਸਾਡੀਆਂ ਵਾ ਹਰ ਪੱਖ ਦੇ ਵਿੱਚ, ਚਾਹੇ ਉਹ ਹੁਣ ਵੀ ਲਾ ਲਓ ਜਾਂ ਪਿੱਛੇ ਲਾ ਲਓ, ਚਾਹੇ ਉਹ ਕਿਸਾਨੀ ਅੰਦੋਲਨ ਨਾਲ ਲਾ ਲਓ, ਪਿੱਛੇ ਜਿਹੜਾ ਕਿਸਾਨੀ ਅੰਦੋਲਨ, ਉਹਦੇ ਵਿੱਚ ਹੀ ਸਾਡੇ ਲੋਕ ਬਹੁਤ ਪਹੁੰਚੇ ਸੀ, ਠੀਕ ਹੈ ਜੀ। ਸਾਡੇ ਲੋਕਾਂ ਨੇ ਵੀ ਮੰਨ ਲਓ ਉੱਥੇ ਨਿਰਾ ਪੱਖ ਇਹ ਨਹੀਂ ਹੁੰਦਾ ਵੀ ਇਕੱਲੇ ਕਿਸਾਨ ਹੀ ਉੱਥੇ ਪਹੁੰਚੇ ਸੀ, ਉਹਦੇ 'ਚ ਹੋਰ ਵੀ ਲੋਕ ਬੜੇ ਗਏ ਸੀ।
ਬੜੇ, ਔਰ ਜਿਹੜੇ ਵੀ ਉੱਥੇ ਪਹੁੰਚੇ ਸੀ, ਸਾਰੇ ਕਿਸਾਨੀ ਨਾਲ ਜੁੜੇ ਹੋਣਾ, ਜਿਹੜਾ ਇੱਕ ਜਜ਼ਬਾ ਸੀ ਦੇਸ਼
ਜਜ਼ਬਾ ਸੀ, ਹਾਂਜੀ। ਕਿਸਾਨੀ ਦੇ ਨਾਲ ਜਿਹੜਾ ਮਜ਼ਦੂਰ ਤੇ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ ਵਾ, ਉਹਦੇ ਮਜ਼ਦੂਰ ਤੇ ਕਿਸਾਨ ਇੱਕ ਦੂਜੇ ਦੇ ਨਿਰਭਰ ਨੇ। ਠੀਕ ਹੈ, ਇਹਦੇ ਵਿੱਚ ਇਹ ਨਹੀਂ ਵੀ ਇਕੱਲੀ ਕੌਮ, ਉਹ ਜੇ ਮੁੱਖ ਮੰਤਰੀ ਬਣਨਗੇ, ਉਹ ਸਾਰੇ ਸੂਬੇ ਦੇ ਬਣਨਗੇ ਤੇ ਸਾਰੇ ਸੂਬੇ ਦੇ ਕੰਮ ਕਰਨਗੇ। ਠੀਕ ਹੈ ਜੀ। ਉਹਦੇ ਵਿੱਚ ਇਹ ਵੀ ਅਸੀਂ ਜਿਹੜਾ ਚਿਹਰਾ ਵਾ ਸੁਖਵਿੰਦਰ ਸਿੰਘ ਡੈਣੀ ਜੀ, ਇੱਕ ਐਜੂਕੇਟਰ ਨੇ, ਬਾਹਰੋਂ ਪੜ੍ਹ ਕੇ ਆਏ ਨੇ, ਇੰਗਲੈਂਡ ਤੋਂ MBA ਨੇ, ਠੀਕ ਹੈ ਜੀ। ਤੇ ਫਿਰ ਉਹਦੇ ਜਿਹੜੇ ਉਹਨਾਂ ਦੇ ਪਿਤਾ ਜੀ ਸੀ, ਉਹ ਪੰਜ ਵਾਰ MLA ਰਹਿ ਚੁੱਕੇ ਨੇ। ਪਿਛੋਕੜ ਜਿਹੜਾ ਉਹ ਕਾਫੀ ਉਹਨਾਂ ਦਾ ਵਧੀਆ ਵਾ, ਠੀਕ ਹੈ। ਇਸ ਕਰਕੇ ਫਾਈਨੈਂਸ਼ੀਅਲੀ ਤੌਰ ਤੇ ਵੀ ਮਜ਼ਬੂਤ ਨੇ ਉਹ। ਇਸ ਕਰਕੇ ਅਸੀਂ ਜਿੰਨੀ ਵੀ ਸਾਡੀ ਸੰਸਥਾ ਆ, ਉਹਨਾਂ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਵਾ ਸੁਖਵਿੰਦਰ ਸਿੰਘ ਡੈਣੀ ਜੀ ਨੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਵੱਲੋਂ ਜੋ ਵੀ ਆ, ਕਿ CM ਦਾ ਚਿਹਰਾ ਸਾਡਾ ਸੁਖਵਿੰਦਰ ਸਿੰਘ ਡੈਣੀ ਜੀ ਹੋਣੇ ਚਾਹੀਦੇ।
ਸੁਖਦੇਵ ਸਿੰਘ, ਜਾਂਦੇ ਜਾਂਦੇ ਦਰਸ਼ਕਾਂ ਨੂੰ ਤੁਸੀਂ ਆਉਣ ਵਾਲਾ ਜਿਹੜਾ ਆਪਣਾ ਯੂਥ ਹੈ, ਉਸ ਨੂੰ ਕੀ ਤੁਸੀਂ ਮੰਨ ਕੇ ਐਪਰੀਸ਼ੀਏਟ ਕਰਨਾ ਚਾਹੁੰਦੇ, ਕੀ ਮੈਸੇਜ ਦੇਣਾ ਚਾਹੁੰਦੇ ਜੇ?
ਮੈਸੇਜ ਇੱਦਾਂ ਜੀ, ਯੂਥ ਨੂੰ, ਯੂਥ ਬਹੁਤ ਸਿਆਣਾ ਵਾ, ਜਿਹੜਾ ਐਜੂਕੇਟਡ ਹੋਇਆ। ਅਸੀਂ ਤੇ ਮੈਸੇਜ ਕੀ ਦੇ, ਅਸੀਂ ਤੇ ਹਜੇ ਸਿੱਖ ਰਹੇ ਹਾਂ, ਠੀਕ ਆ, ਪਰ ਫਿਰ ਵੀ ਮੇਰੀ ਬੇਨਤੀ ਆ ਸਾਡੀ ਯੂਥ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਕਿ ਐਜੂਕੇਟਡ ਹੋਵੋ, ਠੀਕ ਆ, ਤੇ ਜਿਹੜੀ ਆਪਣੀ ਸੁਸਾਇਟੀ ਦੇ ਨਾਲ ਰਲ ਕੇ ਚੱਲੋ, ਚੰਗੇ ਲੋਕਾਂ ਦੇ ਵਿੱਚ ਬਹਿਣ ਉੱਠਣ ਬਣਾਓ, ਸਿਆਣਿਆਂ ਬੰਦਿਆਂ ਦੀ ਗੱਲਾਂ ਸੁਣੋ, ਸਿਆਣੇ ਬੰਦੇ ਬਹਿਣ ਉੱਠਣ ਹੋਵੇ ਤੇ ਨਸ਼ੇ ਤੋਂ ਦੂਰ ਰਹੋ।
ਅਗਰ ਆਪਾਂ ਨਸ਼ੇ ਤੋਂ ਦੂਰ ਆ ਤੇ ਆਪਣੀ ਜਿਹੜੀ ਆ ਸਿਹਤ ਆ, ਸਿਹਤ ਪੱਖੋਂ ਚੰਗੇ ਰਹੋ। ਜਿੱਦਾਂ ਹੁਣ ਆਹ ਜਿਹੜੇ ਗਰਾਊਂਡ 'ਚ ਆਪਾਂ ਖੜ੍ਹੇ ਆ, ਵੇਖੋ ਤੇ ਕਿੱਡਾ ਸੋਹਣਾ ਇੱਥੇ ਲੋਕ ਬੱਚੇ ਆਉਂਦੇ, ਇੱਥੇ ਆਪਣੇ ਗਰਾਊਂਡ ਨਾਲ ਜੁੜੋ।
ਹਾਂ।
ਠੀਕ ਹੈ, ਗਰਾਊਂਡ ਨਾਲ ਜੁੜਨਾ ਜ਼ਰੂਰੀ ਹੈ, ਸਿਹਤ ਪੱਖੋਂ ਜ਼ਰੂਰੀ ਹੈ, ਆਪਾਂ ਚੰਗੇ ਹੋਣੇ ਚਾਹੀਦੇ ਆ, ਤਾਂ ਹੀ ਆਪਾਂ ਆਪਣਾ ਬਚਾਅ ਹੋ ਸਕਦਾ ਵਾ। ਇਹੀ ਮੇਰੀ ਬੇਨਤੀ ਹੈ ਯੂਥ ਨੂੰ, ਤੇ ਆਉਣ ਵਾਲੇ ਸਮੇਂ ਐਜੂਕੇਟਰ ਹੋਣਾ ਜ਼ਰੂਰੀ ਆ। ਆਪਦੇ ਬੱਚਿਆਂ ਨੂੰ ਪੜ੍ਹਾਓ ਤੇ ਰੋਟੀ ਭਾਵੇਂ ਅੱਧੀ ਖਾ ਲਓ, ਪਰ ਪੜ੍ਹਾਓ ਜ਼ਰੂਰ।
ਪੜ੍ਹਾਓ ਜ਼ਰੂਰ।
ਹਾਂਜੀ, ਬਾਕੀ ਮੈਂ ਧੰਨਵਾਦ ਕਰਦਾ DOL MEDIA ਦਾ, ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਠੀਕ ਹੈ ਸੁਖਦੇਵ ਸਿੰਘ ਜੀ, ਧੰਨਵਾਦ, ਮਿਹਰਬਾਨੀ ਜੀ। ਤੇ ਸਾਥੀਓ, ਅੱਜ ਅਸੀਂ ਜੋ ਮੁਲਾਕਾਤ ਕੀਤੀ ਸੁਖਦੇਵ ਸਿੰਘ ਸੰਧੂ ਜੀ ਦੇ ਨਾਲ, ਔਰ ਫਿਰ ਮਿਲਾਂਗੇ ਤੁਹਾਨੂੰ ਅਸੀਂ ਇੱਕ ਨਵੇਂ ਚਿਹਰੇ ਦੇ ਨਾਲ। ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਗੁਰਮੇਜ ਸਿੰਘ, DOL MEDIA HARYANA।